ਤੁਸੀਂ ਇਹ ਟੋਟਲ ਫਰਾਡ ਚੀਫ ਮਿਨਿਸਟਰ ਤੇ ਫਰਾਡ ਇਹਨਾਂ ਦੀ ਜਮਾਤ ਹੈ। ਸਮੁੱਚੇ ਪੰਜਾਬ ਢਾਈਆਂ ਸਾਲਾਂ ਤੇ ਰੁਪਈਆ ਕਿਸੇ ਪੰਚਾਇਤ ਨੂੰ ਨਹੀਂ ਦੇ ਸਕੇ। ਇਹ ਸਰਬਸੰਮਤੀ ਨਾਲ ਮੈਨੂੰ ਦੱਸੋ, ਤੇਰਾਂ ਹਜ਼ਾਰ ਪੰਚਾਇਤ ਤੇ ਬਾਰਾਂ ਹਜ਼ਾਰ ਅੱਠ ਸੌ, ਜੇ ਅੱਧੇ ਪਿੰਡਾਂ ਨੇ ਸਰਬਸੰਮਤੀ ਕਰ ਲਈ ਤੇ ਇਹਨਾਂ ਕੋਲ ਤਾਂ ਪੰਜ ਲੱਖ ਨਹੀਂ ਦਿੱਤਾ ਜਾਣਾ, ਇਹਨਾਂ ਸਟੇਡੀਅਮ ਕਿਹਨੂੰ ਦੇਣਾ? ਸਰ, ਝੂਠ ਬੋਲਣ ਦਾ ਠੇਕਾ ਪੀ ਐਚ ਡੀ ਲਈ ਹੈ। ਇਹਨਾਂ ਨੂੰ ਪਤਾ ਹੁਣ ਅਗਲਾ ਝੂਠ ਛੇ ਮਹੀਨੇ ਬਾਅਦ ਬੋਲਣਾ ਪਏਗਾ। ਤਾਂ ਕੁਝ ਇਹਨਾਂ ਨੂੰ ਵਾਜਬ ਗੱਲ ਕਰਨੀ ਚਾਹੀਦੀ ਹੈ। ਜਿਹੜੇ ਇਹਨਾਂ ਦਾ ਕਿਸੇ ਪਿੰਡ 'ਚ ਆਲਰੇਡੀ ਸਟੇਡੀਅਮ ਬਣਿਆ, ਉਹ ਤੇ ਇਹਨਾਂ ਕੋਲ ਨਾ ਰੰਗ ਹੋ ਰਿਹਾ, ਨਾ ਉਹਦੀ ਅਪਕੀਪ ਹੋ ਰਹੀ ਹੈ। ਨਵੇਂ ਪਿੰਡਾਂ 'ਚ ਕਿ ਤੁਸੀਂ ਆਹ ਪੰਜ ਲੱਖ ਰੁਪਈਆ ਇਹਨਾਂ ਦਾ ਅਸੀਂ ਮੰਨ ਸਕਦੇ ਸੀ, ਮੈਨੂੰ ਤੇ ਉਹ ਵੀ ਖਦਸ਼ਾ ਕਿ ਪੰਜ ਵੀ ਨਹੀਂ ਇਹ ਦੇ ਸਕਦੇ। ਤੇ ਸਰਬਸੰਮਤੀ ਇੰਨੇ ਪਿੰਡਾਂ 'ਚ, ਚਲੋ ਇਹ ਮੰਨ ਲਓ ਦਸ ਪਰਸੈਂਟ ਪਿੰਡਾਂ 'ਚ ਵੀ ਸਰਬਸੰਮਤੀ ਹੋ ਗਈ ਬਾਰਾਂ ਹਜ਼ਾਰ 'ਚੋਂ, ਤੇ ਦੋ ਤਿੰਨ ਹਜ਼ਾਰ ਪਿੰਡ ਦੇ ਵਿੱਚ ਇੱਕ ਸਟੇਡੀਅਮ ਅੱਜ ਪੱਚੀ ਤੋਂ ਤੀਹ ਲੱਖ ਰੁਪਏ ਦਾ ਮਿਨੀਮਮ, ਮੇਰਾ ਪੰਜਾਹ ਲੱਖ ਦਾ ਬਣਦਾ। ਮਿਨੀ ਸਟੇਡੀਅਮ ਵੀ ਬਣਾਉਣਾ ਹੋਏ ਪੰਜਾਹ ਲੱਖ ਤੋਂ ਕਰੋੜ ਰੁਪਈਆ ਲੱਗਦਾ। ਇਹਨਾਂ ਕੋਲ ਪੈਸੇ ਹੈ ਨੇ? ਜ਼ਹਿਰ ਖਾਣ ਜੋਗੇ ਤੇ ਇਹਨਾਂ ਕੋਲ ਪੈਸੇ ਨਹੀਂ। ਹਸਪਤਾਲ ਕੋਈ ਚੱਲਦਾ ਨਹੀਂ, ਸਕੂਲ ਕੋਈ ਚੱਲਦਾ ਨਹੀਂ, ਤਨਖਾਹਾਂ ਲੋਕਾਂ ਨੂੰ ਦੇ ਨਹੀਂ ਪਾ ਰਹੇ, ਪੈਨਸ਼ਨ ਕਿਸੇ ਨੂੰ ਦਿੱਤੀ ਨਹੀਂ ਜਾ ਰਹੀ। ਝੂਠ ਇਹਨਾਂ ਕੋਲ ਜਿੰਨਾ ਮਰਜ਼ੀ ਬੁਲਾ ਲਓ ਜੀ, ਉਹ ਬੋਲਣ ਤੇ ਕੋਈ ਟੈਕਸ ਹੈ ਨਹੀਂ ਜੀ।
ਨਹੀਂ, ਪੰਚਾਇਤ ਦੇ ਚੋਣ ਕਹਿ ਰਹੇ ਪਹਿਲਾਂ ਵੀ ਸਿੰਬਲ ਤੇ ਲੜੇ ਲੜੇ।
ਅਜੇ ਨਾ ਭੱਜ ਗਏ ਨੇ ਕਿੱਥੇ? ਤੁਸੀਂ ਗੱਲ ਨਹੀਂ, ਪੰਚਾਇਤ ਦੀ ਚੋਣ ਅਜੇ ਤੱਕ ਕਦੀ ਪਚੱਤਰ ਸਾਲਾਂ 'ਚ ਕਿਸੇ ਪਾਰਟੀ ਨੇ ਸਿੰਬਲ ਤੇ ਨਹੀਂ ਲੜੀ। ਕੱਲੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਲੜੀਆਂ ਜਾਂਦੀਆਂ। ਪਤਾ ਨਹੀਂ ਇਹਦਾ ਪਰਪਸ ਕੀ ਹੈ। ਤੁਹਾਨੂੰ ਪਤਾ ਹਰ ਚੀਜ਼ 'ਚ ਐਵੇਂ ਮਧਾਣੀ ਜਿਹੀ ਘੋਲਣੀ ਹੁੰਦੀ ਇਹਨਾਂ ਨੇ। There is no purpose. ਤੇ ਅ, ਅਜੇ ਤੱਕ ਤਾਂ ਪੰਚਾਇਤ ਕਰਵਾਉਣ ਦਾ ਹੀ ਨਾਂ ਨਹੀਂ ਲੈ ਰਹੇ ਜੀ, ਕਦੋਂ ਹੋਣੀਆਂ ਨੇ ਇਹ? ਜਿਹੜਾ ਹਾਈ ਕੋਰਟ ਨੇ ਇਹਨਾਂ ਨੂੰ ਟਾਈਮ ਦਿੱਤਾ ਸੀ, ਉਹ ਟਾਈਮ ਟੱਪ ਚੁੱਕਿਆ ਜੀ। ਤੇ ਕੋਈ ਨਾ ਕੋਈ, they are just taking the state for a ride. ਕੁਝ ਵੀ ਸਾਰੇ ਤਿੰਨ ਦਿਨ ਦੇ ਸੈਸ਼ਨ ਚੋਂ ਜ਼ੀਰੋ ਰਿਜ਼ਲਟ ਹੈ। ਜੇ ਤੇ ਵੇਖੋ ਲਾਅ ਐਂਡ ਆਰਡਰ ਤੇ ਜਾਂ ਅਸੀਂ ਕਿਸਾਨਾਂ ਦੀ ਗੱਲ ਕਰਨੀ ਜਾਂ ਅ, ਇਹਦੀ ਲਾਅ ਐਂਡ ਆਰਡਰ ਦੀ ਗੱਲ ਕਰਨੀ ਸੀ, ਬੇਅਦਬੀਆਂ ਦੀ ਗੱਲ ਕਰਨੀ ਸੀ, ਅਸੀਂ ਆਪਣੇ ਜਿੰਨੇ ਵੀ ਇਸ਼ੂਜ਼ ਲਾਰੈਂਸ ਬਿਸ਼ਨੋਈ ਤੋਂ ਲੈ ਕੇ ਸਾਡੇ ਆ ਡਰੱਗਸ ਦਾ ਮਸਲਾ ਸੀ, ਕਿਤੇ ਬਹਿਸ ਕਰਨ ਦਾ ਕੋਈ ਟਾਈਮ ਹੀ ਕਿਸੇ ਨੂੰ ਨਹੀਂ ਦਿੱਤਾ ਜੀ। ਹੁਣ ਕੀ ਕਰ ਸਕਦੇ ਹੋ ਤੁਸੀਂ? ਵਾਕਆਊਟ ਕਰਾਂਗੇ ਤੇ ਲੋਕਾਂ ਵਿੱਚ ਇਹ ਜਾਏਗੀ, ਵੇਖੋ ਜੀ ਇਹ ਤੇ ਵਾਕਆਊਟ ਕਰ ਗਏ। ਤੇ ਜੇ ਉੱਥੇ ਬਹਿੰਦੇ ਆ ਤੇ ਸਪੀਕਰ ਮੁਤਾਬਕ ਚੱਲਣਾ ਪੈਂਦਾ। ਤੁਸੀਂ ਇਹ ਟੋਟਲ ਫਰਾਡ ਚੀਫ ਮਿਨਿਸਟਰ ਤੇ ਫਰਾਡ ਇਹਨਾਂ ਦੀ ਜਮਾਤ ਹੈ। ਸਮੁੱਚੇ ਪੰਜਾਬ ਢਾਈਆਂ ਸਾਲਾਂ ਤੇ ਰੁਪਈਆ ਕਿਸੇ ਪੰਚਾਇਤ ਨੂੰ ਨਹੀਂ ਦੇ ਸਕੇ। ਇਹ ਸਰਬਸੰਮਤੀ ਨਾਲ ਮੈਨੂੰ ਦੱਸੋ, ਤੇਰਾਂ ਹਜ਼ਾਰ ਪੰਚਾਇਤ ਤੇ ਬਾਰਾਂ ਹਜ਼ਾਰ ਅੱਠ ਸੌ, ਜੇ ਅੱਧੇ ਪਿੰਡਾਂ ਨੇ ਸਰਬਸੰਮਤੀ ਕਰ ਲਈ ਤੇ ਇਹਨਾਂ ਕੋਲ ਤਾਂ ਪੰਜ ਲੱਖ ਨਹੀਂ ਦਿੱਤਾ ਜਾਣਾ, ਇਹਨਾਂ ਸਟੇਡੀਅਮ ਕਿਹਨੂੰ ਦੇਣਾ? ਸਰ, ਝੂਠ ਬੋਲਣ ਦਾ ਠੇਕਾ ਪੀ ਐਚ ਡੀ ਲਈ ਹੈ। ਇਹਨਾਂ ਨੂੰ ਪਤਾ ਹੁਣ ਅਗਲਾ ਝੂਠ ਛੇ ਮਹੀਨੇ ਬਾਅਦ ਬੋਲਣਾ ਪਏਗਾ। ਤਾਂ ਕੁਝ ਇਹਨਾਂ ਨੂੰ ਵਾਜਬ ਗੱਲ ਕਰਨੀ ਚਾਹੀਦੀ ਹੈ। ਜਿਹੜੇ ਇਹਨਾਂ ਦਾ ਕਿਸੇ ਪਿੰਡ 'ਚ ਆਲਰੇਡੀ ਸਟੇਡੀਅਮ ਬਣਿਆ, ਉਹ ਤੇ ਇਹਨਾਂ ਕੋਲ ਨਾ ਰੰਗ ਹੋ ਰਿਹਾ, ਨਾ ਉਹਦੀ ਅਪਕੀਪ ਹੋ ਰਹੀ ਹੈ। ਨਵੇਂ ਪਿੰਡਾਂ 'ਚ ਕਿ ਤੁਸੀਂ ਆਹ ਪੰਜ ਲੱਖ ਰੁਪਈਆ ਇਹਨਾਂ ਦਾ ਅਸੀਂ ਮੰਨ ਸਕਦੇ ਸੀ, ਮੈਨੂੰ ਤੇ ਉਹ ਵੀ ਖਦਸ਼ਾ ਕਿ ਪੰਜ ਵੀ ਨਹੀਂ ਇਹ ਦੇ ਸਕਦੇ। ਤੇ ਸਰਬਸੰਮਤੀ ਇੰਨੇ ਪਿੰਡਾਂ 'ਚ, ਚਲੋ ਇਹ ਮੰਨ ਲਓ ਦਸ ਪਰਸੈਂਟ ਪਿੰਡਾਂ 'ਚ ਵੀ ਸਰਬਸੰਮਤੀ ਹੋ ਗਈ ਬਾਰਾਂ ਹਜ਼ਾਰ ਚੋਂ, ਤੇ ਦੋ ਤਿੰਨ ਹਜ਼ਾਰ ਪਿੰਡ ਦੇ ਵਿੱਚ ਇੱਕ ਸਟੇਡੀਅਮ ਅੱਜ ਪੱਚੀ ਤੋਂ ਤੀਹ ਲੱਖ ਰੁਪਏ ਦਾ ਮਿਨੀਮਮ, ਮੇਰਾ ਪੰਜਾਹ ਲੱਖ ਦਾ ਬਣਦਾ। ਮਿਨੀ ਸਟੇਡੀਅਮ ਵੀ ਬਣਾਉਣਾ ਹੋਏ ਪੰਜਾਹ ਲੱਖ ਤੋਂ ਕਰੋੜ ਰੁਪਈਆ ਲੱਗਦਾ। ਇਹਨਾਂ ਕੋਲ ਪੈਸੇ ਹੈ ਨੇ? ਜ਼ਹਿਰ ਖਾਣ ਜੋਗੇ ਤੇ ਇਹਨਾਂ ਕੋਲ ਪੈਸੇ ਨਹੀਂ। ਹਸਪਤਾਲ ਕੋਈ ਚੱਲਦਾ ਨਹੀਂ, ਸਕੂਲ ਕੋਈ ਚੱਲਦਾ ਨਹੀਂ, ਤਨਖਾਹਾਂ ਲੋਕਾਂ ਨੂੰ ਦੇ ਨਹੀਂ ਪਾ ਰਹੇ, ਪੈਨਸ਼ਨ ਕਿਸੇ ਨੂੰ ਦਿੱਤੀ ਨਹੀਂ ਜਾ ਰਹੀ। ਝੂਠ ਇਹਨਾਂ ਕੋਲ ਜਿੰਨਾ ਮਰਜ਼ੀ ਬੁਲਾ ਲਓ ਜੀ, ਉਹ ਬੋਲਣ ਤੇ ਕੋਈ ਟੈਕਸ ਹੈ ਨਹੀਂ ਜੀ।
ਨਹੀਂ, ਪੰਚਾਇਤ ਦੇ ਚੋਣ ਕਹਿ ਰਹੇ ਪਹਿਲਾਂ ਵੀ ਸਿੰਬਲ ਤੇ ਲੜੇ ਲੜੇ।
ਅਜੇ ਨਾ ਭੱਜ ਗਏ ਨੇ ਕਿੱਥੇ? ਤੁਸੀਂ ਗੱਲ ਨਹੀਂ, ਪੰਚਾਇਤ ਦੀ ਚੋਣ ਅਜੇ ਤੱਕ ਕਦੀ ਪਚੱਤਰ ਸਾਲਾਂ 'ਚ ਕਿਸੇ ਪਾਰਟੀ ਨੇ ਸਿੰਬਲ ਤੇ ਨਹੀਂ ਲੜੀ। ਕੱਲੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਲੜੀਆਂ ਜਾਂਦੀਆਂ। ਪਤਾ ਨਹੀਂ ਇਹਦਾ ਪਰਪਸ ਕੀ ਹੈ। ਤੁਹਾਨੂੰ ਪਤਾ ਹਰ ਚੀਜ਼ 'ਚ ਐਵੇਂ ਮਧਾਣੀ ਜਿਹੀ ਘੋਲਣੀ ਹੁੰਦੀ ਇਹਨਾਂ ਨੇ। There is no purpose. ਤੇ ਅ, ਅਜੇ ਤੱਕ ਤਾਂ ਪੰਚਾਇਤ ਕਰਵਾਉਣ ਦਾ ਹੀ ਨਾਂ ਨਹੀਂ ਲੈ ਰਹੇ ਜੀ, ਕਦੋਂ ਹੋਣੀਆਂ ਨੇ ਇਹ? ਜਿਹੜਾ ਹਾਈ ਕੋਰਟ ਨੇ ਇਹਨਾਂ ਨੂੰ ਟਾਈਮ ਦਿੱਤਾ ਸੀ, ਉਹ ਟਾਈਮ ਟੱਪ ਚੁੱਕਿਆ ਜੀ। ਤੇ ਕੋਈ ਨਾ ਕੋਈ, they are just taking the state for a ride. ਕੁਝ ਵੀ ਸਾਰੇ ਤਿੰਨ ਦਿਨ ਦੇ ਸੈਸ਼ਨ ਚੋਂ ਜ਼ੀਰੋ ਰਿਜ਼ਲਟ ਹੈ। ਜੇ ਤੇ ਵੇਖੋ ਲਾਅ ਐਂਡ ਆਰਡਰ ਤੇ ਜਾਂ ਅਸੀਂ ਕਿਸਾਨਾਂ ਦੀ ਗੱਲ ਕਰਨੀ ਜਾਂ ਅ, ਇਹਦੀ ਲਾਅ ਐਂਡ ਆਰਡਰ ਦੀ ਗੱਲ ਕਰਨੀ ਸੀ, ਬੇਅਦਬੀਆਂ ਦੀ ਗੱਲ ਕਰਨੀ ਸੀ, ਅਸੀਂ ਆਪਣੇ ਜਿੰਨੇ ਵੀ ਇਸ਼ੂਜ਼ ਲਾਰੈਂਸ ਬਿਸ਼ਨੋਈ ਤੋਂ ਲੈ ਕੇ ਸਾਡੇ ਆ ਡਰੱਗਸ ਦਾ ਮਸਲਾ ਸੀ, ਕਿਤੇ ਬਹਿਸ ਕਰਨ ਦਾ ਕੋਈ ਟਾਈਮ ਹੀ ਕਿਸੇ ਨੂੰ ਨਹੀਂ ਦਿੱਤਾ ਜੀ। ਹੁਣ ਕੀ ਕਰ ਸਕਦੇ ਹੋ ਤੁਸੀਂ? ਵਾਕਆਊਟ ਕਰਾਂਗੇ ਤੇ ਲੋਕਾਂ ਵਿੱਚ ਇਹ ਜਾਏਗੀ, ਵੇਖੋ ਜੀ ਇਹ ਤੇ ਵਾਕਆਊਟ ਕਰ ਗਏ। ਤੇ ਜੇ ਉੱਥੇ ਬਹਿੰਦੇ ਆ ਤੇ ਸਪੀਕਰ ਮੁਤਾਬਕ ਚੱਲਣਾ ਪੈਂਦਾ।